ਸਤਿ ਸ੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। LAADLIYA ਵੀਡੀਓ ਬਾਰੇ ਗੱਲ ਕਰਾਂਗੇ। ਅੱਜ ਦੇ ਵੀਡੀਓ ਤੁਹਾਨੂੰ ਦੱਸਾਂਗੇ ਜਦੋਂ ਰੋਜੀ ਦੀ ਡਿਲੀਵਰੀ ਹੋਈ ਸੀ ਤੇ ਡਾਕਟਰ ਨੇ ਇਹੋ ਜਿਹਾ ਕਿਉਂ ਕਿਹਾ ਕਿ ਇਹੋ ਜਿਹਾ ਚਮਤਕਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਵੇਖਿਆ। ਮੰਨੂ ਨੇ ਰੋਜੀ ਦੇ ਜਵਾਕ ਹੋਣ ਤੋਂ ਪਹਿਲੇ ਜਦੋਂ ਮਾਸੀ ਮਾਸੜ ਤੇ ਨਾਨਾ ਨਾਨੀ ਨੂੰ ਉਹ ਗੱਲ ਦੱਸੀ ਸੀ ਕਿ ਇੱਕ ਅਨੋਖਾ ਚਮਤਕਾਰ ਹੋਊਗਾ, ਤੇ ਬਈ ਇਹ ਸਾਰੇ ਹੀ ਹੁਣ ਬਹੁਤ ਜ਼ਿਆਦਾ ਹੈਰਾਨ ਰਹਿ ਗਏ ਸੀ। ਤੇ ਨਾਲੇ ਤੁਹਾਨੂੰ ਦੱਸਾਂਗੇ ਗੁਰਪ੍ਰੀਤ ਦੀ ਇੱਕ ਛੋਟੀ ਜਿਹੀ ਗਲਤੀ ਕਰਕੇ ਕਿਵੇਂ ਉਸਦੀ ਸਾਰੀ ਉਮੀਦਾਂ ਤੇ ਹੁਣ ਪਾਣੀ ਫਿਰ ਗਿਆ ਸੀ। ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਬਹੁਤ ਇੰਟਰਸਟਿੰਗ ਹੋਊਗਾ ਤੇ ਨਾਲੇ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਦੋਂ ਗੁਰਪ੍ਰੀਤ ਦਾ ਵਿਆਹ ਰੋਜੀ ਨਾਲ ਹੋਇਆ ਸੀ, ਉਸ ਟਾਈਮ ਤੋਂ ਹੁਣ ਉਹ ਮੁੰਡੇ ਦੀ ਦਾਤ ਰੱਬ ਕੋਲ ਮੰਗਦਾ ਸੀ, ਲੇਕਿਨ ਕਦੀ ਵੀ ਰੱਬ ਨੇ ਉਸਦੀ ਝੋਲੀ ਨਹੀਂ ਭਰੀ। ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਸੀ। ਦਰਅਸਲ ਇਹ ਗੱਲ ਹੁਣ ਰੱਬ ਨੇ ਮੰਨੂ ਨੂੰ ਦੱਸੀ ਸੀ ਕਿ ਜਦੋਂ ਵੀ ਹੁਣ ਦਾਤ ਮੰਗਦਾ ਸੀ ਗੁਰਪ੍ਰੀਤ, ਉਹ ਅਕੜ ਨਾਲ ਮੰਗਦਾ ਸੀ, ਕਦੀ ਨਿਮਾਣਾ ਬਣ ਕੇ ਨਹੀਂ। ਜਿਵੇਂ ਕਿ ਹੁਣ ਰੋਜੀ ਦਾ ਦੋ ਵਾਰ ਚੈੱਕਅਪ ਹੋਇਆ ਸੀ। ਪਹਿਲੀ ਵਾਰ ਤਾਂ ਜਦੋਂ ਹੁਣ ਬਲਜੀਤ ਰੋਜੀ ਨੂੰ ਖੜ ਕੇ ਹੁਣ ਸਕੈਨ ਕਰਾਉਣੇ ਲੈ ਕੇ ਗਈ ਸੀ, ਉਸ ਟਾਈਮ ਪਤਾ ਚੱਲਿਆ ਸੀ ਕਿ ਵੀ ਰੋਜੀ ਦੀ ਕੁੱਖ ਵਿੱਚ ਦੋ ਧੀਆਂ ਹਨ। ਦੂਜੀ ਵਾਰ ਰੀਸੈਂਟਲੀ ਜਦੋਂ ਗੁਰਪ੍ਰੀਤ ਹੁਣ ਜਵਾਕਾਂ ਦੀ ਸਫਾਈ ਕਰਾਉਣ ਲਈ ਡਾਕਟਰ ਕੋਲ ਖੜ ਕੇ ਲੈ ਗਿਆ ਸੀ, ਹੁਣ ਇਸ ਟਾਈਮ ਡਾਕਟਰ ਨੇ ਦੱਸਿਆ ਸੀ ਕਿ ਬਈ ਤਿੰਨ ਜਵਾਕ ਹਨ, ਲੇਕਿਨ ਮੁੰਡਾ ਹਨ ਜਾਂ ਕੁੜੀ ਉਹ ਨਹੀਂ ਦੱਸਿਆ। ਇੱਥੇ ਇਹ ਸਵਾਲ ਉੱਠ ਰਿਹਾ ਸੀ ਕਿ ਬਈ ਕਿਸਦਾ ਸਕੈਨ ਹੁਣ ਸਹੀ ਸੀ, ਪਹਿਲੇ ਵਾਲੇ ਦਾ ਕਿ ਹੁਣ ਵਾਲੇ ਡਾਕਟਰ ਦਾ? ਇਹ ਗੱਲ ਜਾਣਨ ਤੋਂ ਪਹਿਲੇ ਤੁਹਾਨੂੰ ਇਹ ਗੱਲ ਜਾਣਨੀ ਪੈਣੀ ਹੈ ਕਿ ਜਦੋਂ ਹੁਣ ਗੁਰਪ੍ਰੀਤ ਮਿੰਦੇ ਤੇ ਮਿੰਦੋ ਦੀ ਲੋਰੀ ਤੇ ਗਿਆ ਸੀ, ਉਸ ਟਾਈਮ ਹੁਣ ਇੱਕ ਪਿੰਡ ਵਾਲੇ ਨੇ ਇੱਕ ਗੱਲ ਕਹੀ ਸੀ ਗੁਰਪ੍ਰੀਤ ਨੂੰ ਕਿ ਬਈ ਹੁਣ ਤੇਰੀ ਜਨਾਨੀ ਨੂੰ ਸਿਰਫ ਡੇਢ ਮਹੀਨਾ ਰਹਿ ਗਿਆ ਹੈ ਡਿਲੀਵਰੀ ਨੂੰ, ਤੇ ਬਈ ਤੈਨੂੰ ਜਿੰਨਾ ਹੋ ਸਕੇ ਆਪਣੀ ਦੋਨੋਂ ਧੀਆਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ, ਤੈਨੂੰ ਛੋਟੀ ਧੀ ਦਾ ਵੀ ਤੇ ਵੱਡੀ ਧੀ ਦਾ ਵੀ, ਕਿਉਂਕਿ ਧੀਆਂ ਦੇ ਮਾਣ ਤੇ ਆਦਰ ਸਤਿਕਾਰ ਨਾਲ ਰੱਬ ਖੁਸ਼ ਹੁੰਦੇ ਹਨ ਔਰ ਜੋ ਦਾਤ ਤੈਨੂੰ ਚਾਹੀਦੀ ਹੈਗੀ ਉਹ ਜ਼ਰੂਰ ਪੂਰੀ ਹੋਊਗੀ। ਲੇਕਿਨ ਗੁਰਪ੍ਰੀਤ ਨੂੰ ਆਪਣਾ ਹੰਕਾਰ ਜ਼ਿਆਦਾ ਚੰਗਾ ਲੱਗਦਾ ਸੀ ਔਰ ਇਹ ਤੇ ਦੋਨੋਂ ਧੀਆਂ ਨੂੰ ਹੁਣ ਪੱਥਰ ਮੰਨਦਾ ਸੀ, ਤੇ ਬਈ ਉਸਨੇ ਉਸ ਜੀ ਦੀ ਹੁਣ ਗੱਲ ਠੁਕਰਾ ਦਿੱਤੀ। ਗੁਰਪ੍ਰੀਤ ਨੂੰ ਇਹ ਗਲਤੀ ਗਾਂਹ ਜਾ ਕੇ ਬਹੁਤ ਹੀ ਮਹਿੰਗੀ ਪੈਣ ਵਾਲੀ ਸੀ। ਦਰਅਸਲ ਇਹ ਜੀ ਹੁਣ ਰੱਬ ਨੇ ਭੇਜਿਆ ਹੋਇਆ ਸੀ, ਕਿਉਂਕਿ ਰੱਬ ਹੁਣ ਇਮਤਿਹਾਨ ਲੈ ਰਹੇ ਸੀ ਗੁਰਪ੍ਰੀਤ ਦਾ, ਹਲੇ ਵੀ ਉਸੇ ਸਿਆਣਪ ਆਈ ਸੀ ਜਾਂ ਨਹੀਂ ਕਿ ਬਈ ਉਹ ਹੁਣ ਪੁੰਨ ਇਕੱਠੇ ਕਰੇ, ਲੇਕਿਨ ਰੱਬ ਦਾ ਅਖੀਰਲਾ ਮੌਕਾ ਵੀ ਹੁਣ ਉਸਨੇ ਗਵਾ ਦਿੱਤਾ ਸੀ। ਦੂਜੀ ਤਰਫ ਜਦੋਂ ਰੋਜੀ ਦੀ ਹੁਣ ਡਿਲੀਵਰੀ ਹੋਣ ਵਾਲੀ ਸੀ, ਉਸ ਟਾਈਮ ਪਹਿਲੇ ਡਾਕਟਰਾਂ ਨੇ ਹੁਣ ਫਿਰ ਤੋਂ ਸਕੈਨ ਕੀਤਾ ਸੀ ਰੋਜੀ ਦਾ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਰੇਸ਼ਨ ਕਰਕੇ ਡਿਲੀਵਰੀ ਕਰਨ ਵਾਲੇ ਸੀ। ਜਦੋਂ ਹੁਣ ਸਕੈਨ ਹੋਇਆ, ਉਹ ਸਕੈਨ ਦੇਖ ਕੇ ਹੁਣ ਡਾਕਟਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਆਖਿਰ ਡਾਕਟਰ ਕਿਉਂ ਹੋਏ ਇੰਨੇ ਜ਼ਿਆਦਾ ਹੈਰਾਨ, ਤੁਹਾਨੂੰ ਦੱਸਦੇ ਹਾਂ। ਦਰਅਸਲ ਇਹੋ ਜਿਹਾ ਕੇਸ ਹੁਣ ਡਾਕਟਰਾਂ ਕੋਲ ਪਹਿਲੀ ਵਾਰ ਆਇਆ ਸੀ ਜਿਸ ਦੀ ਹੁਣ ਸਾਇੰਸ ਵਿੱਚ ਵੀ ਕੋਈ ਪੁਸ਼ਟੀ ਨਹੀਂ ਸੀ। ਦਰਅਸਲ ਸਕੈਨ ਵਿੱਚ ਹੁਣ ਡਾਕਟਰ ਨੂੰ ਤਿੰਨ ਜਵਾਕ ਦਿਖ ਰਹੇ ਸੀ, ਲੇਕਿਨ ਜਦੋਂ ਰੋਜੀ ਦੀ ਉਹਨਾਂ ਨੇ ਡਿਲੀਵਰੀ ਕੀਤੀ, ਰੋਜੀ ਦੇ ਸਿਰਫ ਦੋ ਹੀ ਜਵਾਕ ਹੋਏ ਸੀ। ਔਰ ਇਸ ਤੋਂ ਵੱਡੀ ਹੁਣ ਹੈਰਾਨੀ ਦੀ ਗੱਲ ਇਹ ਸੀ ਕਿ ਬਈ ਇਹ ਦੋਨੋਂ ਜਵਾਕ ਹੀ ਦੋਨੋਂ ਕੁੜੀਆਂ ਸੀ। ਡਾਕਟਰ ਇਸ ਲਈ ਹੈਰਾਨ ਸੀ ਕਿ ਸਕੈਨ ਵਿੱਚ ਜਦ ਦੋ ਕੁੜੀਆਂ ਤੇ ਇੱਕ ਮੁੰਡੇ ਦਿਸ ਰਹੇ ਸੀ, ਤੇ ਬਈ ਆਖਿਰ ਆਪਰੇਸ਼ਨ ਤੋਂ ਬਾਅਦ ਜਦੋਂ ਡਿਲੀਵਰੀ ਹੋਈ ਤੇ ਫਾਈਨਲੀ ਦੋ ਕੁੜੀਆਂ ਕਿਵੇਂ ਆਈਆਂ ਤੇ ਬਈ ਇੱਕ ਮੁੰਡਾ ਕਿੱਥੇ ਗਿਆ? ਇਸ ਚਮਤਕਾਰ ਦੇ ਮਗਰ ਵੀ ਬਹੁਤ ਵੱਡਾ ਕਾਰਨ ਸੀ, ਜੋ ਸਿਰਫ ਔਰ ਸਿਰਫ ਹੁਣ ਮੰਨੂ ਨੂੰ ਹੀ ਪਤਾ ਸੀ, ਔਰ ਮੰਨੂ ਨੇ ਡਿਲੀਵਰੀ ਤੋਂ ਪਹਿਲੇ ਇਹ ਗੱਲ ਆਪਣੇ ਨਾਨਾ ਨਾਨੀ ਨੂੰ ਦੱਸ ਦਿੱਤੀ ਸੀ। ਮੰਨੂ ਨੇ ਆਪਣੇ ਨਾਨਾ ਨਾਨੀ ਤੇ ਮਾਸੀ ਮਾਸੜ ਨੂੰ ਕਿਹਾ ਕਿ ਮੈਨੇ ਕੱਲ ਰਾਤੀ ਇੱਕ ਸੁਪਨਾ ਵੇਖਿਆ ਸੀ ਅੱਧੇ ਘੰਟੇ ਦਾ, ਜਿਸ ਵਿੱਚ ਰੱਬ ਜੀ ਮੇਰੇ ਸੁਪਨੇ 'ਚ ਆਏ ਸੀ ਔਰ ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ। ਉਹਨਾਂ ਨੇ ਕਿਹਾ ਕਿ ਮਿੰਦੋ ਦਾ ਤੇ ਬਈ ਗੁਰਪ੍ਰੀਤ ਦਾ ਹੁਣ ਪਿਛਲੇ ਜਨਮ ਦਾ ਇੱਕ ਕਰਜ਼ਾ ਸੀ, ਉਹਨਾਂ ਦਾ ਪਿਛਲੇ ਜਨਮ ਦਾ ਲੈਣ ਦੇਣ ਬਾਕੀ ਸੀ। ਤੇ ਰੱਜੋ ਦੇ ਨਾਨੀ ਨਾਨਾ ਨੇ ਪੁੱਛਿਆ ਕਿ ਪੁੱਤ, ਸਾਨੂੰ ਗੱਲ ਸਮਝ ਨਹੀਂ ਲੱਗੀ, ਤੂੰ ਸਾਫ਼-ਸਾਫ਼ ਦੱਸ ਕਿ ਤੂੰ ਕੀ ਕਹਿਣਾ ਚਾਹੁੰਦੀ ਹੈ। ਮੰਨੂ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਜੋ ਮਿੰਦੋ ਸੀ, ਉਹ ਬਹੁਤ ਹੀ ਪੈਸੇ ਵਾਲੀ ਸੀ ਤੇ ਬਈ ਉਸ ਕੋਲ ਹੁਣ ਕੰਮ ਕਰਦਾ ਸੀ ਗੁਰਪ੍ਰੀਤ। ਇੱਕ ਟਾਈਮ ਆਇਆ ਸੀ ਜਦੋਂ ਗੁਰਪ੍ਰੀਤ ਨੂੰ ਹੁਣ ਪੈਸੇ ਦੀ ਬੜੀ ਲੋੜ ਸੀ ਔਰ ਕਾਫੀ ਪੈਸੇ ਹੁਣ ਉਸਨੇ ਮਿੰਦੋ ਕੋਲ ਉਧਾਰ ਲੈ ਲਏ, ਲੇਕਿਨ ਜਦੋਂ ਦੇਣ ਦਾ ਟਾਈਮ ਆਇਆ ਤੇ ਉਹ ਸਾਫ਼-ਸਾਫ਼ ਮੁਕਰ ਗਿਆ। ਕਿ ਇੱਕ ਟਾਈਮ ਤੇ ਹੁਣ ਮਿੰਦੋ ਨੂੰ ਵੀ ਪੈਸੇ ਦੀ ਬੜੀ ਲੋੜ ਸੀ ਤੇ ਹਜ਼ਾਰ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਜਦੋਂ ਗੁਰਪ੍ਰੀਤ ਨੇ ਹੁਣ ਮਿੰਦੋ ਦੇ ਪੈਸੇ ਨਹੀਂ ਲੌਟਾਏ ਤੇ ਬਈ ਮਿੰਦੋ ਨੇ ਇੱਕ ਬਦਦੁਆ ਦਿੱਤੀ ਸੀ ਕਿ ਅਗਲੇ ਜਨਮ ਵਿੱਚ ਮੈਂ ਗੁਰਪ੍ਰੀਤ ਤੇਰੀ ਧੀ ਬਣ ਕੇ ਪੈਦਾ ਹੋਊਂਗੀ ਔਰ ਉਸ ਟਾਈਮ ਤੱਕ ਤੇਰੇ ਮਗਰ ਲੱਗੂੰਗੀ ਜਦੋਂ ਤੱਕ ਤੂੰ ਮੇਰੇ ਪੈਸੇ ਨਹੀਂ ਮੋੜ ਦੇਵੇਂਗਾ। ਜੇਕਰ ਤੂੰਨੇ ਮੇਰੇ ਕੋਲ ਪੱਲਾ ਛਡਾਇਆ ਤੇ ਮੈਂ ਉਸੀ ਘਰ ਵਿੱਚ ਰਹਿ ਕੇ ਤੇਰੀ ਉਡੀਕ ਕਰਾਂਗੀ ਉਧਾਰ ਚੁਕਾਉਣ ਦੀ। ਮਿੰਦੋ ਨੇ ਇੱਕ ਗੱਲ ਹੋਰ ਕਹੀ ਸੀ, ਉਸ ਟਾਈਮ ਤੱਕ ਯਾਦ ਰੱਖੀਂ, ਤੇਰੀ ਰੀਝਾਂ ਤੇ ਚਾਵਾਂ ਕਦੀ ਵੀ ਪੂਰੀ ਨਹੀਂ ਹੋਣਗੇ, ਤੂੰ ਤਰਸ ਜਾਵੇਂਗਾ ਉਹ ਚੀਜ਼ ਪਾਉਣ ਲਈ, ਲੇਕਿਨ ਕਦੀ ਵੀ ਤੇਰਾ ਸੁਪਨਾ ਸਾਕਾਰ ਨਹੀਂ ਹੋਊਗਾ। ਰੱਬ ਨੇ ਮੰਨੂ ਨੂੰ ਕਿਹਾ ਕਿ ਜੇਕਰ ਹੁਣ ਮਿੰਦੋ ਨੂੰ ਆਪਣੀ ਧੀ ਬਣਾ ਕੇ ਰੱਖਦਾ, ਪਾਲਦਾ ਪੋਸਦਾ ਤੇ ਬਈ ਮਿੰਦੋ ਦਾ ਕਰਜ਼ਾ ਚੁੱਕ ਜਾਂਦਾ, ਲੇਕਿਨ ਉਸਨੇ ਹੁਣ ਮਿੰਦੋ ਨੂੰ ਮਿੰਦੇ ਦੀ ਝੋਲੀ 'ਚ ਪਾ ਕੇ ਫਿਰ ਤੋਂ ਉਸਦਾ ਕਰਜ਼ਾ ਨਹੀਂ ਚੁਕਾਇਆ ਔਰ ਨਾ ਹੀ ਮਿੰਦੋ ਦਾ ਆਦਰ ਸਤਿਕਾਰ ਕੀਤਾ। ਜੋ ਮਿੰਦੋ ਦੇ ਸਦਕੇ ਹੁਣ ਉਸ ਨੂੰ ਇੱਕ ਪੁੱਤ ਦੀ ਦਾਤ ਬਖਸ਼ੀ ਸੀ, ਉਹ ਹੁਣ ਮੈਨੇ ਵਾਪਸ ਲੈ ਲਈ, ਕਿ ਮਿੰਦੋ ਦੀ ਲੋਰੀ ਤੇ ਉਹ ਜੀ ਨੂੰ ਮੈਨੇ ਹੀ ਹੁਣ ਘਲਾਇਆ ਸੀ, ਲੇਕਿਨ ਉਸ ਦੀ ਗੱਲ ਵੀ ਗੁਰਪ੍ਰੀਤ ਨੇ ਨਹੀਂ ਮੰਨੀ। ਇਸ ਕਰਕੇ ਰੋਜੀ ਨੇ ਫਿਰ ਤੋਂ ਦੋ ਧੀਆਂ ਨੂੰ ਜਨਮ ਦਿੱਤਾ ਔਰ ਗੁਰਪ੍ਰੀਤ ਨੂੰ ਫਿਰ ਤੋਂ ਰੋਣਾ ਪਿਆ। ਕਹਾਣੀ ਤੋਂ ਆਪਾਂ ਨੂੰ ਇੱਕ ਹੀ ਸਿੱਖਿਆ ਮਿਲਦੀ ਹੈ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਫਲ ਪਾਓਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।